ਤਾਂ ਚਾਮੁੰਡਾ ਦੇਵੀ ਦੇ ਦਰਸ਼ਨਾਂ ਦੇ ਲਈ ਮੋਗਾ ਤੋਂ ਇੱਕ ਗੱਡੀ ਜਾਂਦੀ ਜਿਸ ਤੇ ਸ਼ਰਧਾਲੂ ਸਵਾਰ ਹੁੰਦੇ ਨੇ, ਤਾਂ ਅਚਾਨਕ ਖੱਡ ਦੇ ਵਿੱਚ ਪਿਕਅਪ ਗੱਡੀ ਡਿੱਗ ਜਾਂਦੀ, ਜਿਸ ਦੇ ਨਾਲ 4 ਲੋਕਾਂ ਦੀ ਮੌਤ ਹੋ ਗਈ ਹੈ ਤੇ 25 ਜ਼ਖਮੀ ਦੱਸੇ ਜਾ ਰਹੇ। ਤਾਂ 25 ਦੇ ਵਿੱਚੋਂ ਜਿਹੜੇ 16 ਨੇ ਉਹਨਾਂ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ। ਤਾਂ ਮੋਗਾ ਦੇ ਇੱਕ ਪਿੰਡ ਤੋਂ ਪਿਕਅਪ ਗੱਡੀ ਸ਼ਰਧਾਲੂਆਂ ਦੇ ਨਾਲ ਭਰੀ ਗਈ ਸੀਗੀ ਚਾਮੁੰਡਾ ਦੇਵੀ ਦਰਸ਼ਨਾਂ ਦੇ ਲਈ। ਇਸੇ ਦੌਰਾਨ ਇੱਕ ਵੱਡਾ ਹਾਦਸਾ ਉਸ ਗੱਡੀ ਦੇ ਨਾਲ ਵਾਪਰ ਜਾਂਦਾ, ਸ਼ਰਧਾਲੂਆਂ ਦੇ ਨਾਲ ਵਾਪਰ ਜਾਂਦਾ। ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਉਸ ਤੋਂ ਬਾਅਦ ਇਹ ਤਸਵੀਰ ਤੋਂ ਦਿਖਾ ਰਹੇ ਕਿ ਕਿਸ ਤਰ੍ਹਾਂ ਇਹ ਹਾਦਸੇ ਦਾ ਸ਼ਿਕਾਰ ਪਿਕਅਪ ਗੱਡੀ ਜਿਹੜੀ ਹੈ ਉਹ ਹੋ ਜਾਂਦੀ ਹੈ। ਤੇ ਮੋਗਾ ਦੇ ਪਿੰਡ ਭਾਗੀਕੇ ਤੋਂ ਮਾਤਾ ਚਾਮੁੰਡਾ ਦੇਵੀ ਦੇ ਦਰਸ਼ਨ ਕਰਨ ਦੇ ਗਏ ਸ਼ਰਧਾਲੂਆਂ ਦੀ ਪਿਕਅਪ ਗੱਡੀ ਖੱਡ ਵਿੱਚ ਡਿੱਗਣ ਦੇ ਨਾਲ 4 ਸ਼ਰਧਾਲੂਆਂ ਦੀ ਮੌਤ ਹੋ ਗਈ ਹੈ, 25 ਦੇ ਕਰੀਬ ਜ਼ਖਮੀ ਦੱਸੇ ਜਾਣ, ਜਿਨ੍ਹਾਂ ਚੋਂ 16 ਦੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਜਾਣਕਾਰੀ ਦੇ ਅਨੁਸਾਰ ਮੋਗਾ ਜ਼ਿਲ੍ਹੇ ਦੇ ਪਿੰਡ ਭਾਗੀਕੇ ਦੇ 29 ਸ਼ਰਧਾਲੂ ਕਾਂਗੜਾ ਦੇ ਚਾਮੁੰਡਾ ਦੇਵੀ ਦਰਸ਼ਨ ਕਰਨ ਦੇ ਲਈ ਗਏ ਸੀ ਤੇ ਜਦੋਂ ਵਾਪਸ ਆਪਣੇ ਪਿੰਡ ਆ ਰਹੇ ਸੀ ਤਾਂ ਸਵੇਰੇ 7 ਵਜੇ ਦੇ ਕਰੀਬ ਇਹਨਾਂ ਦੀ ਗੱਡੀ ਜਿਹੜੀ ਹੈ ਗਹਿਰੀ ਖਾਈ ਦੇ ਵਿੱਚ ਡਿੱਗ ਜਾਂਦੀ ਹੈ। ਸਥਾਨਕ ਨਿਵਾਸੀਆਂ ਨੇ ਪੁਲਿਸ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਬਾਹਰ ਕੱਢ ਕੇ ਹਸਪਤਾਲ ਭੇਜਿਆ। ਇਹ ਹਾਦਸਾ ਚਾਮੁੰਡਾ ਧਰਮਸ਼ਾਲਾ ਸੜਕ ਤੇ ਈਕੋ ਮੋੜ ਸਥਿਤ ਬੈਲੀ ਹੋਟਲ ਦੇ ਬਿਲਕੁਲ ਨਜ਼ਦੀਕ ਹੋਇਆ। ਦੱਸਿਆ ਜਾ ਰਿਹਾ ਹੈ ਕਿ ਬੜੀ ਮੁਸ਼ੱਕਤ ਦੇ ਨਾਲ ਉਹਨਾਂ ਨੂੰ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਉੱਧਰ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਭਿਆਨਕ ਮੰਜ਼ਰ ਨੂੰ ਦੇਖਿਆ ਜਾ ਸਕਦਾ ਹੈ। ਤਾਂ ਉਸ ਦੇ ਨਾਲ ਹੀ ਜਿਹੜੇ ਪਿੰਡ ਦਾ ਸਰਪੰਚ ਹੈ ਉਸ ਦੇ ਵੱਲੋਂ ਕਿਹਾ ਗਿਆ ਕਿ ਮ੍ਰਿਤਕਾਂ ਦੀਆਂ ਮ੍ਰਿਤਕ ਦੇਹਾਂ ਪਿੰਡਾਂ ਦੇ ਵਿੱਚ ਲਿਆ ਕੇ ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਜਾਏਗਾ। ਤੇ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਧਾਰਮਿਕ ਯਾਤਰਾਵਾਂ ਦੌਰਾਨ ਸਾਵਧਾਨ ਰਹਿਣ ਤੇ ਲਾਪਰਵਾਹੀ ਜਾਂ ਲਾਲਚ ਤੋਂ ਬਚਣਾ ਚਾਹੀਦਾ। ਤਾਂ ਪਿੰਡ ਦੇ ਸਰਪੰਚ ਦੇ ਵੱਲੋਂ ਵੱਡੀ ਜਿਹੜੀ ਹੈ ਅਪੀਲ ਵੀ ਕੀਤੀ ਗਈ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਿਹਾ, ਤਾਂ ਲਗਾਤਾਰ ਅਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ।
ਕੀ ਨਾਮ ਹੈ ਜੀ ਤੁਹਾਡਾ?
ਹਰਮਨ ਸਿੰਘ।
ਹਰਪ੍ਰੀਤ?
ਹਰਮਨ ਸਿੰਘ।
ਹਰਮਨ ਸਿੰਘ ਜੀ, ਕੀ ਹੋਇਆ ਕੀ ਸੀ ਤੁਹਾਡੇ ਨਾਲ?
ਐਕਸੀਡੈਂਟ।
ਕਿੱਥੇ ਹੋਇਆ ਸੀ?
ਚਮੰਡਾ ਰੋਡ, ਚਮੰਡਾ ਸੜਕ 'ਤੇ।
ਕਿੰਨੇ ਜਣੇ ਸੀਗੇ?
30 ਜਾਣੇ ਲਗਭਗ।
ਕਾਹਦੇ 'ਤੇ ਸੀ?
ਮਹਿੰਦਰਾ ਪਿਕਅਪ ਸੀ।
ਕਿਵੇਂ ਹੋਇਆ, ਕਿਵੇਂ, ਕੁਛ ਦੱਸ ਸਕਦੇ ਹੋ?
ਉਖਲੀ 'ਚ ਵੱਜੀ ਗੱਡੀ, ਉਖਲੀ 'ਚ ਵੱਜੀ ਸੀ ਗੱਡੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਇੱਕ ਐਕਸੀਡੈਂਟ ਹੋਇਆ ਹੈ, ਪਰ ਪਿੰਡ ਦਾ ਹੈ, ਲੋਕ ਗਏ ਸੀਗੇ ਯਾਤਰਾ ਦੇ ਉੱਤੇ।
ਜੀ ਸਰ।
ਕਿਹੜੇ ਪਿੰਡ ਦਾ ਇਹ ਵਾਕਿਆ ਤੇ ਦਿਓ ਜਾਣਕਾਰੀ।
ਮੈਂ ਜੀ ਸੁਖਦੀਪ ਸਿੰਘ, ਪਿੰਡ ਭਾਗੀਕਾ ਤੋਂ ਸਰਪੰਚ। ਸਾਡੇ ਪਿੰਡੋਂ ਸੰਗਤ ਗਈ ਸੀ ਜੀ, ਹਰ ਇੱਕ ਸਾਲ ਦੀ ਤਰ੍ਹਾਂ ਜਾਂਦੀ ਆ। ਚਮੰਡਾ ਤੋਂ ਲਗਭਗ ਕਿਲੋ 1.5 ਕਿਲੋਮੀਟਰ ਕਾਂਗੜਾ ਵਾਲੀ ਸਾਈਡ ਵੱਲ ਨੂੰ ਇੱਕ ਉਖਲੀ ਦੇ ਕਾਰਨ ਗੱਡੀ ਦੇ ਵਿੱਚ ਕਮ ਸੇ ਕਮ 29 ਜਾਣੇ ਸੀਗੇ, ਸੀਨੇ ਬੱਚੇ, ਜਿਹਦੇ ਵਿੱਚ 20 ਪਰਿਵਾਰਾਂ ਦੇ ਤਕਰੀਬ ਸੀਗੇ ਬੰਦੇ, ਉਹਨਾਂ ਵਿੱਚੋਂ 4 ਜਣਿਆਂ ਦੀ ਡੈਥ ਹੋ ਚੁੱਕੀ ਹੈ ਜੀ। ਜਿਹੜੇ ਬੰਦੇ ਜ਼ਖਮੀ ਸੀਗੇ ਉਹਨਾਂ ਨੂੰ ਪਹਿਲਾਂ ਕਾਂਗੜਾ ਜਿਹੜਾ ਵੱਡਾ ਹਸਪੀਟਲ ਆ ਜੀ ਸਰਕਾਰੀ, ਉਹਦੇ ਵਿੱਚ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਅਸੀਂ ਉੱਥੇ ਪਹੁੰਚੇ ਜਦੋਂ ਅਸੀਂ ਜਿਹੜੇ ਬੰਦਿਆਂ ਨੂੰ ਸਾਰਿਆਂ ਨੂੰ ਐਡਮਿਟ ਮੋਗੇ ਕਰਵਾਇਆ ਜੀ, ਅਤੇ ਮੋਗੇ ਉਹਨਾਂ ਦਾ ਇਲਾਜ ਚੱਲ ਰਿਹਾ ਜੀ। ਅਤੇ ਜਿਨ੍ਹਾਂ ਦੀ ਡੈਥ ਹੋ ਗਈ ਉਹਨਾਂ ਦੀ ਡੈੱਡ ਬੋਡੀ ਅੱਜ ਆ ਰਹੀ ਹੈ ਪਿੰਡ, ਲੈ ਕੇ ਆ ਰਿਹਾ, ਰਸਤੇ 'ਚ ਆ ਰਹੇ ਆ, ਜਲੰਧਰ ਦੇ ਨੇੜੇ ਪਹੁੰਚ ਗਏ।
ਜੇ ਗੱਲ ਕਰੀਏ ਡੈਥ, ਇਹ ਇੱਕੋ ਘਰ ਦੇ ਹੋਏ ਜਾਂ ਅਲੱਗ-ਅਲੱਗ ਪਰਿਵਾਰਾਂ ਦੇ ਹੋਏ? ਕਿੰਨੀ ਕੁ ਉਮਰ ਦੇ ਇਤਰਾਜ਼ ਲੱਗ ਰਹੇ?
ਸਰ, ਦੋ ਤਾਂ ਇੱਕ ਘਰ ਦੇ ਜੀ ਸੀਗੇ ਮੀਆਂ ਬੀਬੀ, ਉਹਨਾਂ ਨੂੰ ਕਮ ਸੇ ਕਮ 30 ਕੁ ਸਾਲ ਦੇ ਨੇੜੇ ਉਮਰ ਸੀਗੀ ਜੀ। ਇੱਕ ਉਹਨਾਂ ਦੇ ਘਰ ਤੋਂ ਨਜ਼ਦੀਕ ਦੋ ਘਰ ਛੱਡ ਕੇ ਹੀ ਸੀਗੀ ਜੀ। ਉਸ ਜਿਹੜੀ ਔਰਤ ਸੀਗੀ ਉਹਦੀ 20 ਸਾਲ ਦੀ, ਆਪਣੇ ਸੋਰੀ 40 ਸਾਲ ਦੀ ਉਮਰ ਸੀ ਲਗਭਗ।
ਜੇ ਗੱਲ ਕਰੀਏ ਜ਼ਖਮੀਆਂ ਦੀ, ਜਿਨ੍ਹਾਂ ਨੂੰ ਤੁਸੀਂ ਆਪ ਜਾ ਕੇ ਖੁਦ ਲੈ ਕੇ ਆਏ ਹੋ, ਇੱਥੇ ਇਲਾਜ ਕਰਵਾ ਰਹੇ ਹੋ, ਉਹ 'ਚ ਕਿੰਨੇ ਬੱਚੇ ਨੇ ਤੇ ਕਿੰਨੀਆਂ ਔਰਤਾਂ ਨੇ?
ਕਮ ਸੇ ਕਮ 20 ਜਣੇ ਆ ਜੀ, ਜਿਹਦੇ ਵਿੱਚੋਂ 4 ਕੁ ਔਰਤਾਂ ਜੀ, ਬਾਕੀ ਬੱਚੇ। ਤੇ ਜਿਵੇਂ ਸਾਡੇ ਪ੍ਰਧਾਨ ਜੀ ਬੈਠੇ ਅੰਦਰ ਐਡਮਿਟ ਆ ਜੀ, ਉਹ ਨੌਜਵਾਨ ਆ ਜੀ ਵੱਧ ਜੀ।
ਜਿਨ੍ਹਾਂ ਦਾ ਇੱਥੇ ਇਲਾਜ ਚੱਲ ਰਿਹਾ, ਉਹਨਾਂ ਦੀ ਹਾਲਤ ਕਿੱਦਾਂ ਦੀ ਹੈ?
ਇੱਕ ਬੱਚਾ ਜੀ, ਉਹਦੀ ਥੋੜ੍ਹੀ ਜਿਹੀ ਗੰਭੀਰ ਹਾਲਤ ਆ ਜੀ, ਉਹਨੂੰ ਸ਼ਾਇਦ DMC ਜਾਂ ਜੈਤੋ ਆਪਣਾ ਸ਼ਿਫਟ ਕਰ ਰਿਹਾ ਜੀ, ਅਤੇ ਬਾਕੀ ਠੀਕ ਆ ਜੀ। ਇੱਕ ਮੁੰਡੇ ਦੇ ਚੂਲਾ ਸੀਗਾ ਕਰੈਕ ਹੋਇਆ ਵਾ ਅਤੇ ਪੱਟ ਟੁੱਟਿਆ ਸੀਗਾ, ਉਹਦਾ ਇਲਾਜ ਚੱਲ ਰਿਹਾ ਜੀ।
ਸਰਪੰਚ ਸਾਹਿਬ, ਜੇ ਗੱਲ ਕਰੀਏ ਜਿਹੜਾ ਭਾਣਾ ਵਰਤ ਗਿਆ ਉਹ ਵਾਪਸ ਨਹੀਂ ਆ ਸਕਦਾ, ਪਰ ਜਿਹੜੇ ਇੱਦਾਂ ਦੇ ਹਾਦਸੇ ਹੁੰਦੇ ਆ, ਕੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਇੱਕ ਗੱਡੀ ਦੇ ਉੱਤੇ ਇੰਨੇ ਇੰਨੇ ਜਾਣੇ ਜਾਣਾ ਕੀ ਚੰਗਾ ਲੱਗਦਾ ਸਾਨੂੰ ਕਿ ਨਹੀਂ?
ਦੇਖੋ ਜੀ, ਨਹੀਂ ਹੁੰਦਾ ਚੰਗਾ ਤਾਂ ਨਹੀਂ ਗਾ, ਚਲੋ ਹੋ ਜਾਂਦਾ ਗਰੀਬਾਂ ਨੂੰ ਹੁੰਦਾ ਵੀ ਚਲੋ ਬੱਚੇ ਨਾਲ ਆ, ਛੋਟੇ ਬੱਚਿਆਂ ਕਰਕੇ ਜੀ, ਜ਼ਿਆਦਾਤਰ ਬੱਚੇ ਸੀਗੇ ਨਾਲ ਜੀ, ਅਤੇ ਇਸ ਕਰਕੇ ਹੋ ਗਿਆ ਜੀ। ਜੇ ਵੱਡੇ ਹੁੰਦੇ ਤਾਂ ਗਲਤ ਗੱਲ ਸੀਗੀ, ਇੰਨਾ ਨਹੀਂ ਭਾਰ ਲੱਦਣਾ ਚਾਹੀਦਾ ਸੀ। ਜ਼ਿਆਦਾਤਰ ਇਹਨਾਂ ਨਾਲ ਬੱਚੇ ਸੀ ਛੋਟੀ ਉਮਰ ਦੇ ਜੀ, ਅਤੇ ਸਿਆਣੇ ਤਾਂ ਥੋੜ੍ਹੇ ਸੀਗੇ ਬੰਦੇ, ਕਮ ਸੇ ਕਮ 15 ਕੁ ਜਣੇ ਸੀਗੇ, ਬੱਚੇ ਨਾਲ ਜ਼ਰੂਰ ਇੰਨੇ ਸੀ।
ਲੋਕਾਂ
ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਵਿੱਚੋਂ ਕੌਣ ਕੌਣ ਸੀਗੇ? ਬੱਚੇ ਕਿੰਨੇ ਸੀਗੇ, ਮਹਿਲਾਵਾਂ ਕਿੰਨੀਆਂ ਜਾਂ ਜੈਂਟਸ ਕਿੰਨੇ ਸੀ?
ਦੋ ਮਹਿਲਾਵਾਂ ਜੀ, ਦੋ ਜੈਂਟਸ ਆ ਜੀ। ਜਿਵੇਂ ਕਿ ਇੱਕ ਤਾਂ ਮੀਆਂ ਬੀਬੀ ਆ ਜੀ, ਅਤੇ ਇੱਕ ਨਾਲ ਘਰ ਆ ਜੀ ਲੜਕੀ ਦਾ, ਉਹ ਕਮ ਸੇ ਕਮ 40 ਸਾਲ ਉਮਰ ਦੱਸਿਆ। ਇੱਕ ਜਗਸੀਰ ਸਿੰਘ ਦਾ ਮੁੰਡਾ ਨਾਂ ਦਾ ਜੀ, ਉਹਦੇ ਨਿੱਕੇ ਨਿੱਕੇ ਬੱਚੇ ਆ ਜੀ, ਉਹ ਉਹਨਾਂ ਦੀ ਡੈਥ ਹੋਈ ਆ ਜੀ। ਉਹਨਾਂ ਦੇ ਪਹਿਲਾਂ ਵੱਡੇ ਭਰਾ ਵੀ ਉਹਨਾਂ ਦੀ ਐਕਸੀਡੈਂਟ ਦੀ ਡੈਥ ਹੋ ਗਈ ਸੀਗੀ, ਹੁਣ ਉਹਨਾਂ ਦੀ ਇਸ ਰਸਤੇ 'ਚ ਡੈਥ ਹੋ ਗਈ।
ਇਹ ਕਿਹੜੀ ਗੱਡੀ ਦੇ ਵਿੱਚ ਇੰਨੇ ਜਾਣੇ ਗਏ ਸੀਗੇ ਜੀ ਜਿਹੜਾ ਆਂਦਿਆਂ ਦਾ ਐਕਸੀਡੈਂਟ ਹੋਇਆ ਜੀ?
ਇਹ ਬਲੈਰੋ ਪੈਕਅਪ ਗੱਡੀ ਆ ਜੀ। ਹਾਂਜੀ, ਉੱਧਰੋਂ ਆਉਂਦਿਆਂ ਦਾ ਐਕਸੀਡੈਂਟ ਹੋਇਆ ਜੀ।
ਇਹ ਸਾਰੇ ਤੁਹਾਡੇ ਪਿੰਡ ਦੇ ਸੀਗੇ ਜੀ?
ਸਾਰੇ ਮੇਰੇ ਪਿੰਡ ਭਾਗੀ ਦੇ ਸੀਗੇ ਜੀ, ਅਤੇ ਸਾਰੇ ਨਜ਼ਦੀਕ ਨਜ਼ਦੀਕ ਘਰ ਸੀਗਾ ਜੀ। ਅਤੇ ਜਿਨ੍ਹਾਂ ਦੀ ਡੈਥ ਹੋਈ ਹੈ ਸਾਰੇ ਆਪਣੇ ਮਜ਼੍ਹਬੀ ਸਿੱਖ ਪਰਿਵਾਰਕ ਨਾਲ ਸੰਬੰਧ ਰੱਖਦੇ ਸੀਗੇ ਜੀ। ਇੱਕੋ ਹੀ ਜਾਣੀ ਫਲਵਾੜੀ ਦੇ ਸੀਗੇ ਜੀ ਚਾਰ ਜੀ, ਜਿਨ੍ਹਾਂ ਦੀ ਮੌਤ ਹੋਈ ਹੈ ਜੀ।
ਓਕੇ।